ਰੀਲਾਂ ਬਣਾਉਣ ਦੇ ਚੱਕਰ ਵਿੱਚ ਨਾ ਦੇਖੋ, ਅੱਜ ਕੱਲ੍ਹ ਦੀਆਂ ਕੁੜੀਆਂ ਨਾ ਰੋਟੀ ਵੀ ਨਹੀਂ ਬਹਿ ਕੇ ਖਾ ਸਕਦੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਦੋਂ ਵੀਰ ਵਿਆਹ ਕੇ ਲਿਆਇਆ ਨਾ ਆਪਣੇ ਘਰ ਵਾਲੀ ਨੂੰ, ਤਾਂ ਦੇਖੋ ਘਰ ਵਾਲੀ ਨੂੰ ਗੋਦੀ ਵਿੱਚ ਚੁੱਕ ਲਿਆ ਯਾਰ। ਇੱਦਾਂ ਦੇਖ ਕੇ ਨਾ ਰਿਸ਼ਤੇਦਾਰ ਦੋਵੇਂ ਜਾਣਿਆਂ ਨੂੰ ਹੈਰਾਨ ਤਾਂ ਜ਼ਰੂਰ ਹੋਏ ਹੋਣਗੇ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਸੜਿਆਂ ਦੀ ਵੀ ਕਾਹਦੀ ਜ਼ਿੰਦਗੀ ਹੈ ਯਾਰ, ਇਹਨਾਂ ਨੂੰ ਤਾਂ ਇਸ ਉਮਰ ਦੇ ਵਿੱਚ ਕੋਈ ਰਿਸ਼ਤਾ ਵੀ ਨਹੀਂ ਕਰਦਾ। ਜਦੋਂ ਇੱਦਾਂ ਦੇ ਬੱਚੇ ਵਿਆਹ ਕਰਵਾਉਂਦੇ ਨੇ ਨਾ, ਤਾਂ ਸੜਿਆਂ ਦਾ ਦੇਖ ਕੇ ਮਰਨ ਹੋ ਜਾਂਦਾ ਯਾਰ। ਮਾੜਾ ਜਿਹਾ ਮੀਂਹ ਆਉਣ ਦੇ ਨਾਲ ਦੇਖੋ ਲਾੜੇ ਦਾ ਵਿਆਹ ਕਿਵੇਂ ਖਰਾਬ ਹੋਇਆ। ਬਰਾਤ ਦੇਖੋ ਕਿਹੜੇ ਹਿਸਾਬ ਦੇ ਨਾਲ ਚਿੱਕੜ ਦੇ ਵਿੱਚ ਭਿੱਜਦੀ ਆਉਂਦੀ ਹੈ ਅਤੇ ਵਿਚਾਰੀ ਕੁੜੀ ਦਾ ਤਾਂ ਬਚਾਅ ਰਹਿ ਗਿਆ, ਦੇਖੋ ਲਾੜੇ ਦਾ ਬੁਰਾ ਹਾਲ ਕੀ ਹੋ ਰਿਹਾ ਹੈ। ਪੌੜੀਆਂ 'ਤੇ ਬਣਾਏ ਡਿਜ਼ਾਇਨ ਤਾਂ ਬਥੇਰੇ ਦੇਖੇ ਨੇ, ਆਹ ਜਿਹੜਾ ਬਾਈ ਨੇ ਡਿਜ਼ਾਇਨ ਪਾਇਆ ਨਾ, ਬਹੁਤ ਵੱਖਰੇ ਤਰੀਕੇ ਦੇ ਨਾਲ ਡਿਜ਼ਾਇਨ ਪਾਇਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਕੁਝ ਸਮਾਂ ਪਹਿਲਾਂ ਨਾ ਗਧੋਲੀਆਂ ਬਹੁਤ ਸ਼ੌਂਕ ਦੇ ਨਾਲ ਬਣਾਉਂਦੇ ਸੀਗੇ, ਬੜੇ ਤਰ੍ਹਾਂ ਤਰ੍ਹਾਂ ਦੇ ਡਿਜ਼ਾਇਨ ਵੀ ਪਾਉਂਦੇ ਸੀਗੇ। ਸੱਚੀ ਯਾਰ, ਅੱਜ ਤਾਂ ਰਿਵਾਜ ਹੀ ਗਿਆ ਗਧੋਲੀਆਂ ਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।